Hello guys, welcome back to our channel. ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਕੱਦੂ ਤੇ ਇੱਕ ਨਵੀਂ ਡਿਸ਼। ਕੱਦੂ ਤੇ ਇੱਕ ਨਵੀਂ ਡਿਸ਼ ਬਣਾਉਣ ਲਈ ਕੱਦੂ ਨੂੰ ਆਪਾਂ ਪਹਿਲਾਂ ਲੰਬੇ ਲੰਬੇ ਕੱਟ ਲਵਾਂਗੇ, ਨਾਲ ਆਪਾਂ ਲੰਬੇ ਲੰਬੇ ਪਿਆਜ਼ ਕੱਟ ਲਵਾਂਗੇ। ਫਿਰ ਇਹਨਾਂ ਪਿਆਜ਼ਾਂ ਨੂੰ ਕੱਟਣ ਤੋਂ ਬਾਅਦ ਆਪਾਂ ਇੱਕ ਬਰਤਨ ਲਵਾਂਗੇ, ਜਿਸ ਨੂੰ ਆਪਾਂ ਰੱਖਾਂਗੇ ਗੈਸ ਦੇ ਉੱਤੇ। ਤੇ ਬਰਤਨ ਨੂੰ ਗੈਸ ਦੇ ਉੱਤੇ ਰੱਖਣ ਤੋਂ ਬਾਅਦ ਫਿਰ ਜਿਹੜਾ ਵੀ ਤੇਲ ਤੁਸੀਂ ਕੁਕਿੰਗ ਵਾਸਤੇ ਯੂਜ਼ ਕਰਦੇ ਹੋ, ਠੀਕ ਹੈ, ਉਹਨੂੰ ਆਪਾਂ ਉਸ ਬਰਤਨ ਦੇ ਵਿੱਚ ਪਾ ਲਾਂਗੇ। ਫਿਰ ਜਦੋਂ ਤੁਸੀਂ ਉਸ ਬਰਤਨ ਦੇ ਵਿੱਚ ਤੇਲ ਪਾ ਲਿਆ, ਫਿਰ ਉਹਨੂੰ ਆਪਾਂ ਕਰਾਂਗੇ ਗਰਮ। ਜਦੋਂ ਤੱਕ ਉਹ ਗਰਮ ਹੋ ਜਾਊਗਾ, ਠੀਕ ਹੈ, ਫਿਰ ਉਹਦੇ ਵਿੱਚ ਸਿੱਟ ਦੇਵਾਂਗੇ ਆਪਾਂ ਜੀਰਾ। ਫਿਰ ਆਪਾਂ ਜੀਰੇ ਦੇ ਲਵਾਵਾਂਗੇ ਗੇੜੇ ਬਰਤਨ ਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੇ ਲੰਬੇ ਕੱਟੇ ਹੋਏ ਕੱਦੂ ਤੇ ਪਿਆਜ਼ ਦੋਵੇਂ ਚੀਜ਼ਾਂ ਸਿੱਟ ਦੇਵਾਂਗੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਮੇਰੀ ਮੰਮੀ ਨੇ ਸਿੱਟ ਤੇ ਇਸ ਦੇ ਵਿੱਚ। ਫਿਰ ਇਹ ਤੋਂ ਬਾਅਦ ਲਵਾ ਦਾਂਗੇ ਆਪਣੀ ਕਰਛੀ ਦਾ ਇੱਕ ਗੇੜਾ। ਜਦੋਂ ਆਪਾਂ ਇਹਦੇ ਵਿੱਚ ਕਰਛੀ ਦਾ ਗੇੜਾ ਲਵਾ ਦਾਂਗੇ, ਚੰਗੀ ਤਰ੍ਹਾਂ ਇਹ ਸਾਰਾ ਕੁਝ ਮਿਕਸ ਅਪ ਹੋ ਜਾਊਗਾ, ਹਨਾ, ਆਪਣੇ ਜੀਰੇ ਦੇ ਨਾਲ। ਫਿਰ ਜਦ ਜਿੰਨਾ ਟਾਈਮ ਇਹ ਗੋਲਡਨ ਬਰਾਊਨ ਨਹੀਂ ਹੁੰਦਾ, ਵੈਸੇ ਇਹਨੂੰ ਆਪਾਂ ਪੂਰਾ ਕੁੱਕ ਨਹੀਂ ਕਰਨਾ, ਮੇਰੀ ਮੰਮੀ ਦੇ ਕਹਿਣ ਦੇ ਅਕੋਰਡਿੰਗ ਆਪਾਂ ਇਹਨੂੰ ਸੱਤਰ ਪਰਸੈਂਟ ਕੁੱਕ ਕਰਨਾ। ਸੱਤਰ ਪਰਸੈਂਟ ਕੁੱਕ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਨੂਣ, ਮਿਰਚ, ਮਸਾਲੇ ਜੋ ਕੁਛ ਤੁਸੀਂ ਸਿੱਟਣਾ ਚਾਹੋ ਸਿੱਟ ਸਕਦੇ ਹੋ। ਵੈਸੇ ਜਿਸ ਜਿੰਨੇ ਮਸਾਲੇ ਇਹਦੇ ਵਿੱਚ ਪਾਓਗੇ, ਉਨਾ ਹੀ ਜ਼ਿਆਦਾ ਸਵਾਦ ਬਣੂਗਾ। ਵੈਸੇ ਤੁਸੀਂ ਇਹਨੂੰ ਐਜ਼ ਅ ਸਟਾਰਟਰ ਯੂਜ਼ ਕਰਨਾ ਤਾਂ ਮੇਰੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਕੁਛ ਵੀ ਸਿੱਟ ਸਕਦੇ ਹੋ, ਹਨਾ। ਬਟ ਮੇਰੇ ਮੰਮੀ ਦੇ ਕਹਿਣ ਦੇ ਅਕੋਰਡਿੰਗ, ਜਿਵੇਂ ਮੈਨੂੰ ਮੇਰੀ ਮੰਮੀ ਨੇ ਦੱਸਿਆ ਸੀਗਾ, ਹਨਾ, ਇਹਦੇ ਵਿੱਚ ਆਪਾਂ ਆਮਚੂਰ ਪਾਊਡਰ ਜ਼ਰੂਰ ਜ਼ਰੂਰ ਪਾਣਾ ਤੇ ਚਿਲੀ ਫਲੇਕਸ ਵੀ ਜ਼ਰੂਰ ਪਾਣੇ ਨੇ, ਠੀਕ ਹੈ। ਬਾਕੀ ਜਿੰਨੇ ਮਰਜ਼ੀ ਮਸਾਲੇ ਪਾ ਲਓ ਗਾਇਸ, ਉਨੀ ਚੀਜ਼ ਜ਼ਿਆਦਾ ਸਵਾਦ ਬਣਦੀ ਹੁੰਦੀ ਹੈ ਮੇਰੇ ਅਕੋਰਡਿੰਗ ਤਾਂ। ਬਾਕੀ ਤੁਸੀਂ ਆਪਦਾ ਦੇਖ ਸਕਦੇ ਹੋ, ਬਾਕੀ ਬੰਦੇ ਦਾ ਆਪਦਾ ਟੇਸਟ ਹੁੰਦਾ, ਉਹ ਕੀ ਉਹਦਾ ਟੇਸਟ ਆ, ਹਨਾ। ਕਿਸੇ ਨੂੰ ਆਮਚੂਰ ਪਾਊਡਰ ਵਾਲਾ ਫਲੇਵਰ ਨਹੀਂ ਪਸੰਦ ਆਊਗਾ, ਚਾਟ ਮਸਾਲੇ ਵਾਲਾ ਪਾਊਡਰ ਨਹੀਂ ਪਸੰਦ ਆਊਗਾ, ਉਹ ਫਿਰ ਅਗਲੇ ਦੀ ਮਰਜ਼ੀ ਹੈ ਨਾ। ਚਲੋ ਹੁਣ ਆਪਾਂ ਆਪਣੀ ਵੀਡੀਓ ਤੇ ਵਾਪਸ ਆਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਮੇਰੀ ਮੰਮੀ ਨੇ ਹੁਣ ਇੱਥੇ ਕੜਛੀ ਘੁਮਾਤੀ ਹੈ ਚੰਗੀ ਤਰ੍ਹਾਂ, ਸਾਰਾ ਕੁਝ ਮਿਕਸ ਅਪ ਕਰਤਾ। ਸਾਰੇ ਮਸਾਲੇ ਜਿਹੜੇ ਹੈ ਕੱਦੂ ਤੇ ਪਿਆਜ਼ ਦੇ ਵਿੱਚ ਚੰਗੀ ਤਰ੍ਹਾਂ ਰਲ ਚੁੱਕੇ ਨੇ, ਆਪਾਂ ਜਿਵੇਂ ਕਿ ਦੇਖ ਸਕਦੇ ਹਾਂ ਬਹੁਤ ਚੰਗੀ ਤਰ੍ਹਾਂ। ਮੇਰੀ ਮੰਮੀ ਕੜਛੀ ਹਿਲਾ ਰਹੀ ਹੈ, ਹਿਲਾ ਰਹੀ ਹੈ, ਹਿਲਾ ਰਹੀ ਹੈ। ਮਸਾਲੇ ਇੱਕ ਦੂਜੇ ਦੇ ਵਿੱਚ ਮਿਕਸ ਅਪ ਹੋ ਰਹੇ ਨੇ, ਮਸਾਲਿਆਂ ਨੇ ਇੱਕ ਦੂਜੇ ਨੂੰ ਘਸਮੈਣ ਪਾ ਲਿਆ ਹੈ, ਵਿੱਚ ਪਤਾ ਨਹੀਂ ਕੀ ਕੁਛ ਬਣ ਚੁੱਕਿਆ, ਪਰ ਇੱਥੇ ਕੁਛ ਨਾ ਕੁਛ ਤਾਂ ਬਣ ਚੁੱਕਿਆ ਗਾਇਸ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਹੁਣ ਮੇਰੀ ਮੰਮੀ ਫੇਰ ਇੱਥੇ ਕੜਛੀ ਘੁਮਾ ਰਹੀ ਹੈ। ਤੇ ਜਿੰਨਾ ਇਹਨੂੰ ਫਿਰ ਜਦੋਂ ਆਪਾਂ ਇਹਦੇ ਵਿੱਚ ਮਸਾਲੇ ਐਡ ਔਨ ਕਰ ਦਾਂਗੇ, ਹਨਾ, ਮਸਾਲੇ ਐਡ ਔਨ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਗੇੜਾ ਲਵਾਉਣਾ, ਮਤਲਬ ਵੀ ਹਾਈ ਫਲੇਮ ਦੇ ਉੱਤੇ, ਹਾਈ ਬਾਹਲੀ ਹਾਈ ਵੀ ਨਹੀਂ, ਲੋ ਟੂ, ਮਤਲਬ ਵੀ ਲੋ ਟੂ ਹਾਈ ਦੇ ਵਿੱਚ ਵਿੱਚ ਮਿਕਸ ਅਪ ਜੀ, ਮਤਲਬ ਵੀ ਬਾਹਲੀ ਨਾ ਬਾਹਲੀ ਤੇਜ਼ ਫਲੇਮ ਹੋਵੇ ਤੇ ਨਾ ਬਾਹਲੀ ਘੱਟ ਹੋਵੇ, ਹਨਾ, ਉਹਦੇ ਵਿੱਚ ਆਪਾਂ ਇਹਨੂੰ ਪਕਾ ਲਵਾਂਗੇ ਚੰਗੀ ਤਰ੍ਹਾਂ। ਤੇ ਫਿਰ ਜਦੋਂ ਆਪਾਂ ਦੇਖਾਂਗੇ ਆਪਣੀ ਜਿਹੜੀ ਡਿਸ਼ ਹੈ, ਹਨਾ, ਇਹ ਵੈਸੇ ਆਲਮੋਸਟ ਸੱਤਰ ਪਰਸੈਂਟ ਤਾਂ ਇੱਥੇ ਕੁੱਕ ਹੋ ਚੁੱਕੀ ਆ, ਕਿਉਂਕਿ ਪਹਿਲਾਂ ਵੀ ਆਪਾਂ ਇਹਨੂੰ ਕੁੱਕ ਕੀਤਾ, ਹਨਾ, ਫਿਰ ਉਹ ਤੋਂ ਬਾਅਦ ਆਪਾਂ ਮਸਾਲੇ ਪਾ ਕੇ ਵੀ ਇਹਨੂੰ ਕੁੱਕ ਕੀਤਾ। ਹੁਣ ਜਦੋਂ ਮਸਾਲੇ ਪਾਏ, ਫਿਰ ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ ਕਾਫੀ ਟਾਈਮ ਤੋਂ ਬਾਅਦ, ਜਦੋਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਜੀ ਹੋ ਜੇ। ਤੇ ਮੇਰੇ ਅਕੋਰਡਿੰਗ ਤਾਂ ਇੱਥੇ ਬਣ ਚੁੱਕੀ ਹੈ। ਇਸ ਤੋਂ ਬਾਅਦ ਹੁਣ ਮੇਰੀ ਮੰਮੀ ਇਹਨੂੰ ਚੰਗੀ ਤਰ੍ਹਾਂ, ਮਤਲਬ ਵੀ ਜਿਸ ਬਰਤਨ ਦੇ ਵਿੱਚ ਆਪਾਂ ਬਣਾਇਆ ਸੀ, ਉਹਦੇ ਵਿੱਚੋਂ ਕੱਢ ਰਹੀ ਹੈ। ਵੈਸੇ ਮੇਰੀ ਮੰਮੀ ਦੀ ਫੇਵਰੇਟ ਡਿਸ਼ ਹੈ, ਕਿਉਂਕਿ ਕੱਦੂ ਸਾਡੇ ਘਰੇ ਇੰਨੇ ਜ਼ਿਆਦਾ ਹੁੰਦੇ ਨੇ ਕਿ ਮੇਰੀ ਮੰਮੀ ਮੈਨੂੰ ਕੱਦੂ ਖਵਾ ਖਵਾ ਕੇ ਕੱਦੂ ਵਰਗਾ ਕਰ ਦੂਗੀ ਕਿਸੇ ਦਿਨ। ਹੁਣ ਇੱਥੇ ਆਪਣੀ ਡਿਸ਼ ਬਣ ਚੁੱਕੀ ਹੈ ਤੇ ਗਾਇਸ ਤੁਹਾਡਾ ਇਸੇ ਨਾਲ ਹੀ।